ਮੈਨੂੰ ਜੇ ਮੈਂ ਇਕਨੋਮਿਕਲੀ ਵੈਸੀ ਗੱਲ ਕਰਾਂ ਤਾਂ ਇਹ ਕਿਤੇ ਨਾ ਕਿਤੇ ਸਭ ਦੀ ਸੋਚ ਆ, ਹੈ ਨਾ।
ਹੂੰ ਹੂੰ
ਇਹ ਸੋਚ ਨੂੰ ਬਦਲਣ ਦੇ ਲਈ ਮੈਂ ਆਪਣੀ ਕੋਸ਼ਿਸ਼ ਤਾਂ ਪੂਰੀ ਕਰ ਰਹੀ ਹਾਂ, ਹੈ ਨਾ, ਵੀ ਸਾਰੇ ਕੋਸ਼ਿਸ਼ ਵੀ ਹਾਂ ਉਹ ਸੋਚਣ ਵੀ ਆਜ਼ਾਦੀ ਦਿੱਤੀ ਜਾਵੇ, ਹੈ ਨਾ।
ਕੀ ਬਾਤ। ਹੂੰ ਹੂੰ
ਕਿਉਂਕਿ ਉਰੇ ਮੈਂ ਕਈ ਵਾਰ ਟੈਟੂਸ ਕਰਦੇ, ਕਿਉਂਕਿ ਮੈਂ ਟੈਟੂ ਆਰਟਿਸਟ ਵੀ ਹਾਂ, ਕਈ ਵਾਰ ਟੈਟੂ ਕਰਦੇ ਤੇ ਰਾਤ ਨੂੰ ਮੈਂ ਲੇਟ ਵੀ ਹੋ ਜਾਂਦੀ ਹਾਂ, ਅਤੇ ਮਤਲਬ ਮੈਨੂੰ ਮੇਰੀ ਫੈਮਿਲੀ ਵੱਲੋਂ ਪੂਰਾ ਸਪੋਰਟ ਮਿਲਦਾ, ਤਾਂ ਉਹਨਾਂ ਦੀ ਸਪੋਰਟ ਦੇ ਨਾਲ ਮੈंने ਕਦੀ ਮਹਿਸੂਸ ਨਹੀਂ ਕੀਤਾ ਵੀ ਮੈਂ ਇੱਕ ਜਿਵੇਂ ਆਜ਼ਾਦੀ ਵਾਲੀ ਗੱਲ ਮੈंने ਮਹਿਸੂਸ ਹੀ ਨਹੀਂ ਕੀਤੀ।
ਹੂੰ ਹੂੰ
ਬਟ ਹਾਂ, ਉਹਨਾਂ ਨੇ ਹੋਣ ਹੀ ਨਹੀਂ ਦਿੱਤੀ।
ਹੋਣ ਨਹੀਂ ਦਿੱਤੀ ਘਰਦਿਆਂ ਨੇ ਮਹਿਸੂਸ। ਹੂੰ ਹੂੰ
ਪਰ ਮੈਂ ਬਹੁਤ ਸਾਰੇ ਐਵੇਂ ਜਿਹੇ ਪੇਰੈਂਟਸ ਦੇਖਦੀ ਹਾਂ, ਕਿਉਂਕਿ ਮੇਰੇ ਸਟੂਡੈਂਟਸ ਵੀ ਨੇ, ਮੈਂ ਟੈਟੂ ਟ੍ਰੇਨਿੰਗ ਦਿੰਦੀ ਹਾਂ, ਤਾਂ ਬਹੁਤ ਅੱਛੀ ਅੱਛੀ ਫੈਮਿਲੀ ਤੋਂ ਦੇਖਦੀ ਹਾਂ ਵੀ ਬਿਲੋਂਗ ਕਰਦੇ ਹੋਏ, ਪਰ ਉਹ ਨਾ ਆਪਣੇ ਬੱਚਿਆਂ ਨੂੰ ਕਹਿੰਦੇ ਵੀ ਨਹੀਂ, ਤੂੰ 7 ਵਜੇ ਘਰ ਆ ਜਾਣਾ, ਹੈ ਨਾ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਮੈਨੂੰ ਗਲਤ ਵੀ ਲੱਗਦਾ ਵੀ, ਕਿਉਂਕਿ ਬਹੁਤ ਸਾਰੇ ਟਾਸਕ ਐਵੇਂ ਜਿਹੇ ਨੇ ਜਿਵੇਂ ਮੁੰਡਿਆਂ ਨੂੰ ਦਿੱਤੇ ਜਾਂਦੇ, ਤਾਂ ਮੈਨੂੰ ਐਵੇਂ ਲੱਗਦਾ ਵੀ ਉਹ ਕੁੜੀਆਂ ਨੂੰ ਵੀ ਦੇਣੇ ਚਾਹੀਦੇ ਆ, ਤਾਂ ਕਿ ਉਹ ਚੀਜ਼ਾਂ ਬੈਲੈਂਸ ਹੋ ਜਾਣ।
ਹੂੰ ਹੂੰ ਹੂੰ
ਕਿਉਂਕਿ ਮੈਂ ਵੀ ਜੇ ਉਰੇ ਖੜ੍ਹੀ ਹਾਂ ਤਾਂ ਮੈਂ ਰਾਤ ਰਾਤ ਕੰਮ ਕਰਦੇ ਆਈ ਹਾਂ।
ਹੂੰ
ਮੈਨੂੰ ਲੱਗਦਾ ਮੈਂ ਪਿਛਲੇ ਇੱਕ ਮਹੀਨੇ ਤੋਂ ਚੱਜ ਨਾਲ ਸੋਈ ਹੋਈ ਨਹੀਂ, ਠੀਕ ਹੈ।
ਸੁੱਤੇ ਨਹੀਂ।
ਉਹਦਾ ਰੀਜ਼ਨ ਕੀ ਹੁੰਦਾ? ਕਿਉਂਕਿ ਫੈਮਿਲੀ ਸਪੋਰਟ ਹੋਣ ਦੇ ਬਾਵਜੂਦ ਹੀ ਹੁੰਦਾ ਇਹ ਸਾਰੀਆਂ ਚੀਜ਼ਾਂ, ਅਤੇ ਫੈਮਿਲੀ ਸਪੋਰਟ ਨਹੀਂ ਕਰੂਗੀ ਤਾਂ ਕੋਈ ਨਹੀਂ ਕੁਛ ਕਰ ਸਕਦਾ।
ਹੂੰ ਬਿਲਕੁਲ।
ਤਾਂ ਪੇਰੈਂਟਸ ਨੂੰ ਮੈਂ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵਿਸ਼ਵਾਸ ਕਰੋ ਬੱਚਿਆਂ ਤੋਂ, ਹੈ ਨਾ, ਅਤੇ ਬੱਚਿਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਪੇਰੈਂਟਸ ਦਾ ਵਿਸ਼ਵਾਸ ਜਿੱਤੋ, ਤਾਂ ਜੋ ਤੋੜੋ ਨਾ, ਤਾਂ ਜੋ ਵੀ ਉਹ ਚੀਜ਼ ਉਹ ਵੀ ਮਤਲਬ ਤੁਹਾਨੂੰ ਵਿਸ਼ਵਾਸ ਕਰਕੇ ਤੁਹਾਨੂੰ ਕਰਨ ਦੇਣ, ਹੈ ਨਾ।
ਹੂੰ ਹੂੰ ਜਿੱਤੋ, ਤੋੜੋ ਨਾ। ਹੂੰ ਹੂੰ ਬਿਲਕੁਲ।
ਕਿਉਂਕਿ ਮੇਰੇ ਪੇਰੈਂਟਸ ਨੂੰ ਮੈਂ ਹੁਣ ਮੁੰਬਈ ਵੀ ਟ੍ਰੇਨਿੰਗ, ਮੈਂ ਮੁੰਬਈ ਵੀ ਗਈ ਹੋਈ ਸੀਗੀ, ਤਾਂ ਉਹਨਾਂ ਨੇ ਮੈਨੂੰ ਉੱਥੇ ਵੀ ਸਪੋਰਟ ਕੀਤਾ, ਠੀਕ ਹੈ।
ਹੂੰ ਹੂੰ
ਹੁਣ ਉਰੇ ਵੀ ਮੈਂ ਮਤਲਬ ਮੈਨੂੰ ਐਵੇਂ ਵੀ ਹਾਂ, ਮੈਂ ਹੁਣ ਜਿਵੇਂ ਲੇਟ ਨਾਈਟ ਤੱਕ ਵਰਕ ਕਰਦੀ ਹਾਂ ਤਾਂ ਉਹ ਮੇਰੇ ਨਾਲ ਹੁੰਦੇ ਨੇ।
ਹੂੰ
ਵੈਸੇ ਹੀ ਮਾਹਿਰ ਹੈ, ਬਟ ਸਾਨੂੰ ਐਵੇਂ ਸੀ ਵੀ ਅਸੀਂ ਉਹ 'ਚ ਡਿਟੇਲਿੰਗ ਵੀ ਇੱਕ ਇੱਕ ਵਾਲ, ਇੱਕ ਇੱਕ ਅਨਾਟਮੀ ਉਹ ਵੀ ਲੈ ਕੇ ਆ ਸਕੀਏ।
ਬਿਲਕੁਲ। ਹੂੰ
ਇਹਦੇ ਵਿੱਚ ਮੇਰੇ ਨਾਲ ਜਿਵੇਂ ਟੀਮ ਮੈਂਬਰਸ ਨੇ, ਮੈਂ ਦੱਸ ਰਹੀ ਹਾਂ, ਕਿਉਂਕਿ ਕਿੱਥੇ ਨਾ ਕਿਤੇ ਹਰ ਇੱਕ ਚੀਜ਼ ਦੇ ਵਿੱਚ ਮੇਰੇ ਟੀਮ ਮੈਂਬਰਸ ਦਾ ਬਹੁਤ ਸਹਿਯੋਗ ਹੈ।
ਹੂੰ ਹੂੰ
ਕੁਛ ਕਿਉਂਕਿ ਮੈਂ ਹਰ ਇੱਕ ਪਾਸੇ ਨਹੀਂ ਜਾ ਸਕਦੀ, ਨੈਚੁਰਲੀ ਗੱਲ ਹੈ ਨਾ, ਕੋਈ ਮਤਲਬ ਮੇਰੀ ਟੀਮ ਮੈਂਬਰ ਕੁਛ ਕਰਦੇ ਆ, ਕਿੱਥੋਂ ਮੇਰੀ ਹੈਲਪ ਕਰਦੇ ਨੇ, ਤਾਂ ਉਹਦੇ ਵਿੱਚ ਵੀ ਉਹ ਸਾਰੇ ਇਨਵੋਲਵ ਨੇ, ਠੀਕ ਹੈ।
ਬਿਲਕੁਲ। ਬਿਲਕੁਲ।
ਤਾਂ ਕੁਛ ਸਟੂਡੈਂਟਸ ਦਾ ਵਰਕ ਵੀ ਆ, ਲਾਈਕ ਜਿਵੇਂ ਸਟੂਡੈਂਟ ਵਰਕ ਕਰਦੇ ਨੇ ਤਾਂ ਉਹ ਆਪਣੇ ਆਪ ਇਨਵੋਲਵ, ਕਿਉਂਕਿ ਮੈਂ ਉਹਨਾਂ ਨੂੰ ਡੈਮੋ ਦਿੰਦੀ ਹਾਂ ਕਿਤੇ ਨਾ ਕਿਤੇ, ਉਹ ਡੈਮੋ ਵਰਕ ਮੇਰੇ ਲਈ ਉਹ ਮੇਰਾ ਆਰਟ ਵਰਕ ਹੋ ਜਾਂਦਾ, ਤਾਂ ਉਹ ਵੀ ਮੈਨੂੰ ਬਹੁਤ ਸਪੋਰਟ ਕਰਦੇ ਨੇ।
ਹੂੰ ਬਿਲਕੁਲ। ਤੁਸੀਂ ਅਵਾਰਡਾਂ ਦੀ ਗੱਲ ਕੀਤੀ ਕਿ ਬ੍ਰਿਟਿਸ਼ ਆਰਮੀ ਨੇ ਤੁਹਾਨੂੰ ਅਵਾਰਡ ਦਿੱਤੇ, ਇੱਕ ਹੋਰ ਵੀ ਕਿਹਾ ਸੀ ਕਿ ਉਹਨਾਂ ਨੇ ਅਵਾਰਡ ਦਿੱਤਾ। ਇਹ ਅਵਾਰਡ ਬਾਰੇ ਦੱਸੋ, ਕਿਉਂਕਿ ਅਵਾਰਡ ਲੈਣਾ ਬਹੁਤ ਮੁਸ਼ਕਲ ਤੇ ਬੜਾ ਔਖਾ ਹੁੰਦਾ ਹੈ। ਇਹ ਬ੍ਰਿਟਿਸ਼ ਆਰਮੀ ਨੇ ਤੁਹਾਨੂੰ ਅਵਾਰਡ ਦਿੱਤਾ, ਉਹ ਕਿਸ ਚੀਜ਼ ਨੂੰ ਲੈ ਕੇ ਦਿੱਤਾ ਸੀਗਾ? ਕਿਹੜੀ ਅਜਿਹੀ ਚੀਜ਼ ਤਿਆਰ ਕੀਤੀ ਤੁਸੀਂ?
ਮੈਂ ਬੇਸਿਕਲੀ ਜਿਵੇਂ 4 ਵਰਲਡ ਰਿਕਾਰਡ ਹੋਲਡਰ ਆ, ਉਹ ਮੇਰੇ ਮਤਲਬ ਚਾਰ, ਇੱਕ ਪਹਿਲੀ ਜਿਹੜਾ ਵਰਲਡ ਰਿਕਾਰਡ ਹੋਲਡਰ ਸੀਗਾ ਉਹ 1 ਕਿਲੋਮੀਟਰ ਵੱਡੀ ਪੇਂਟਿੰਗ ਸੀਗੀ।
ਹੂੰ ਹੂੰ ਹੂੰ
ਜਿਹੜਾ ਸੈਕਿੰਡ ਵਰਲਡ ਰਿਕਾਰਡ ਹੋਲਡਰ ਸੀਗਾ ਉਹ ਹੈਗਾ 1,70,000 ਸਕੁਏਅਰ ਮੀਟਰ ਵੱਡੀ।
ਹੂੰ
ਜਿਹੜਾ ਥਰਡ ਰਿਕਾਰਡ ਹੈ ਉਹ ਵੇਸਟ ਮਟੀਰੀਅਲ ਨਾਲ ਬਣਾਇਆ ਹੋਇਆ ਸੀ।
ਹੂੰ
ਮਤਲਬ ਬਹੁਤ ਵੱਡੀ ਪੇਂਟਿੰਗ ਸੀ, ਧਿਆਨ ਚੰਦ ਜੀ ਦਾ ਪੋਰਟਰੇਟ ਸੀਗਾ।
ਹੂੰ
ਜਿਹੜਾ ਫੋਰਥ ਸੀਗਾ ਉਹ 1 ਸੈਂਟੀਮੀਟਰ ਬਾਈ 1 ਸੈਂਟੀਮੀਟਰ ਦੇ ਵਿੱਚ ਅਸੀਂ ਮਤਲਬ 200 ਪਲੱਸ ਵਰਡਸ ਲਿਖੇ ਸੀ 3 ਮਿੰਟ ਦੇ ਵਿੱਚ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਜਿਹੜਾ ਬ੍ਰਿਟਿਸ਼ ਅਵਾਰਡ ਮਿਲਿਆ, ਉਹ ਮੇਰੀ ਨਾ ਲਾਸਟ ਮੰਥ ਵਿੱਚ ਅੰਮ੍ਰਿਤਸਰ ਐਗਜ਼ੀਬਿਸ਼ਨ ਲੱਗੀ ਸੀਗੀ, ਤਾਂ ਉਹਦੇ ਵਿੱਚ ਜਿਹੜੀ ਆਹ ਪੇਂਟਿੰਗ ਆ ਉਹ ਸਪੈਸੀਫਿਕ ਸੀਗੀ।
ਹੂੰ
ਇਹਦਾ ਛੋਟਾ, ਹਾਂਜੀ,
ਜੋ ਇਹ ਪਿੱਛੇ ਲੱਗੀ, ਇਹਦੇ ਇਸ ਪੇਂਟਿੰਗ ਬਾਰੇ ਵੀ ਤੁਸੀਂ ਦੱਸਿਓ ਬਾਅਦ ਚ। ਤੇ ਇਹ ਲੱਗੀ ਹੋਈ ਸੀ ਉਸ ਵੇਲੇ।
ਇਹ ਲੱਗੀ ਹੋਈ ਸੀਗੀ, ਤਾਂ ਹੋਰ ਵੀ ਪੇਂਟਿੰਗਸ ਲੱਗੀ ਸੀ, ਤਾਂ ਉਹਨਾਂ ਨੇ ਖੁਸ਼ ਹੋ ਕੇ ਨਾ ਇੱਕ ਉਹਨਾਂ ਦਾ ਟੋਕਨ ਲਾਈਕ ਬੈਚ ਹੁੰਦਾ, ਤਾਂ ਮੈਨੂੰ ਉਹਨਾਂ ਨੇ ਉਹ ਸਪੈਸ਼ਲ ਉੱਥੇ ਇਨਵਾਈਟ ਸੀਗੇ, ਤਾਂ ਉਹਨਾਂ ਨੇ ਮੈਨੂੰ ਸਪੈਸ਼ਲ ਉਹ ਐਜ਼ ਅ ਅਵਾਰਡ ਦੇ ਕੇ ਗਏ ਸੀਗੇ।
ਹੂੰ ਓਕੇ, ਕੀ ਬਾਤ ਹੈ। ਅੱਛਾ, ਇਹ ਕੀ ਇਤਿਹਾਸ ਇਸ ਪੇਂਟਿੰਗ ਦਾ, ਕੌਣ ਨੇ ਇਹਦੇ ਵਿੱਚ ਨਜ਼ਰ ਆ ਰਹੇ ਸੰਤ ਫਕੀਰ?
ਮੈਂ ਪਹਿਲਾਂ ਵੀ ਦੱਸਿਆ ਸੀ ਵੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੈ, ਅਤੇ ਇਹ ਕਿਹਾ ਜਾਂਦਾ ਵੀ 16th sanctuary ਦੇ ਵਿੱਚ ਇਹ ਫੋਟੋ ਕਮਾਲੂਦੀਨ ਦੁਆਰਾ ਬਣਾਈ ਗਈ ਸੀਗੀ, ਠੀਕ ਹੈ, ਜੋ ਕਿ ਮੈਨੂੰ ਬਲੈਕ ਐਂਡ ਵਾਈਟ ਦੇ ਵਿੱਚ ਫੋਟੋ ਮਿਲੀ ਸੀਗੀ।
ਹੂੰ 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 ਹੂੰ
ਤਾਂ ਮੈਨੂੰ ਐਵੇਂ ਸੀਗਾ ਵੀ ਕਿਹਾ ਜਾਂਦਾ ਵੀ ਇਹ ਉਹਨਾਂ ਦੀ ਇਮੈਜੀਨੇਸ਼ਨ ਨਹੀਂ ਹੈਗੀ, ਉਹਨਾਂ ਦੀ ਓਰੀਜਨਲ ਫੋਟੋ ਮੰਨੀ ਜਾ ਰਹੀ ਹੈ ਜਾਂਦੀ ਹੈ।
ਹੂੰ ਹੂੰ
ਤਾਂ ਉਹ ਫਿਰ ਮੈਨੇ ਆਪਣੇ ਕਲਰਸ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਆ।
ਬਿਲਕੁਲ। ਹੋਰ ਵੀ ਕੋਈ ਤਸਵੀਰਾਂ ਹੈਗੀਆਂ ਜੋ ਖਾਸ ਨੇ ਇੱਥੇ, ਜਿਸ ਬਾਰੇ ਤੁਸੀਂ ਦੱਸਣਾ ਚਾਹੋ ਕਿ ਉਹਨੂੰ ਵੀ ਕਾਫੀ ਟਾਈਮ ਲੱਗ ਗਿਆ ਬਣਾਉਣ ਦੇ ਵਾਸਤੇ, ਤੇ ਇਹ ਫਿਰ ਬਣਾਉਂਦੇ ਕਿਵੇਂ ਹੋ ਤੁਸੀਂ? ਸਾਰਾ ਇੱਕ ਕੋਈ ਸਟੂਡੀਓ ਤਿਆਰ ਕੀਤਾ ਹੋਇਆ ਜਾਂ ਫਿਰ ਘਰ ਦੇ ਵਿੱਚ ਹੀ ਕਿਤੇ ਬਣਾਉਂਦੇ ਹੋ ਸਾਰੀਆਂ?
ਬੇਸਿਕਲੀ ਜੇ ਮੈਂ ਪੇਂਟਿੰਗਸ ਦੀ ਗੱਲ ਕਰਾਂ ਤਾਂ ਮੇਰੀਆਂ ਹੋਰ ਵੀ ਬਹੁਤ ਸਾਰੀਆਂ ਪੇਂਟਿੰਗਸ ਰੈਡੀ, ਮਤਲਬ ਕੁਛ ਜਿਵੇਂ ਦੂਸਰੀ ਐਗਜ਼ੀਬਿਸ਼ਨ 'ਤੇ ਵੀ ਲੱਗੀ ਹੋਈਆਂ, ਜਿਵੇਂ ਛੋਟੇ ਸਾਹਿਬਜ਼ਾਦਾ ਜੀ ਨੂੰ ਨੀਹਾਂ 'ਚ ਚਿਣਦੇ ਹੋਏ ਫੋਟੋ ਹੈ।
ਹੂੰ ਹੂੰ ਹੂੰ
ਅਤੇ ਕਿਉਂਕਿ ਟਾਈਮ ਮੈਨੂੰ ਐਵੇਂ ਲੱਗਦਾ ਜਿਵੇਂ ਪਿਕਾਸੋ ਦੀ ਇੱਕ ਬਹੁਤ ਵੱਡੀ, ਮਤਲਬ ਮੈਨੇ ਸੁਣਿਆ ਸੀਗਾ, ਤਾਂ ਉਹਨਾਂ ਨੇ ਨਾ ਇੱਕ ਵਾਰੀ ਕੀ ਹੋਇਆ, ਕੋਈ ਕਿਸੇ ਨੇ ਪੁੱਛਿਆ ਵੀ ਤੁਸੀਂ ਇਹ ਪੇਂਟਿੰਗ ਇੰਨੀ ਜਲਦੀ ਕਿਵੇਂ ਬਣਾਤੀ ਔਰ ਇੰਨੀ ਕੋਸਟਲੀ ਕਿਵੇਂ ਹੋਈ?
ਹੂੰ
ਤਾਂ ਉਹ ਰੈਂਡਮਲੀ ਉਹਨਾਂ ਨੇ ਨਾ 5 ਮਿੰਟ 'ਚ ਪੇਂਟਿੰਗ ਬਣਾਈ, ਤਾਂ ਉਹ ਕਹਿੰਦੇ ਲੈ ਤੂੰ ਜਾ ਅਤੇ ਕਿੰਨੇ ਦੀ ਵਿਕਦੀ ਆ, ਵੀ ਉਹ ਬਾਹਰ ਜਾ ਕੇ ਕਿਹਾ ਵੀ ਪਿਕਾਸੋ ਦੀ ਪੇਂਟਿੰਗ ਆ, ਕੋਈ 50,000 ਰੁਪਇਆ ਦੇਵੇ, ਕੋਈ 1 ਲੱਖ ਦੇਵੇ।
ਹੂੰ ਹੂੰ
ਉਹ ਕਹਿੰਦਾ, ਉਹ ਵਾਪਸ ਆਇਆ, ਕਹਿੰਦਾ ਵੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤਾਂ 5 ਮਿੰਟ 'ਚ ਬਣਾਈ ਆ, ਹੈ ਨਾ, ਅਤੇ ਵੀ ਇਹ ਤੁਹਾਡੀ ਪੇਂਟਿੰਗ ਇੰਨੀ ਮਹਿੰਗੀ ਕਿਉਂ ਹੋ ਰਹੀ ਹੈ?
ਹੂੰ
ਕਹਿੰਦਾ ਵੀ ਇੱਕ ਇਹ 5 ਮਿੰਟ ਦੇ ਲਈ ਵਿੱਚ ਮੇਰੇ ਪਿਛਲੇ 40 ਸਾਲ ਦੀ ਮਿਹਨਤ ਹੈ, ਹੈ ਨਾ।
40 ਸਾਲ ਦੀ ਮਿਹਨਤ ਹੈ, ਕੀ ਬਾਤ ਹੈ।
ਤਾਂ ਕਿਤੇ ਨਾ ਕਿਤੇ ਇਹ ਚੀਜ਼ ਮੈਨੂੰ ਉਰੇ ਵੀ ਲੱਗਦੀ ਆ ਵੀ ਜਦੋਂ ਅਸੀਂ ਪੇਂਟਿੰਗਸ ਕਰਦੇ ਹਾਂ ਨਾ, ਤਾਂ ਜਿਵੇਂ 10 ਸਾਲ ਉਰੇ ਲਗਾਉਂਦੇ ਆ ਰਹੇ ਹਾਂ, ਤਾਂ ਉਹ ਕਿੱਥੇ ਨਾ ਕਿੱਥੇ ਉਹ ਵਾਲੀ ਮਿਹਨਤ ਵੀ ਕਾਊਂਟ ਹੁੰਦੀ ਆ, ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਅਤੇ ਪੇਂਟਿੰਗਸ ਹੁਣ ਹਰ ਸਾਲ ਜਿਵੇਂ ਜਿਵੇਂ ਅਸੀਂ, ਕਿਉਂਕਿ ਅਸੀਂ ਨਾ ਨਾ ਕਰਦੇ 50 ਤੋਂ 60 ਪੇਂਟਿੰਗਸ ਨਵੀਆਂ ਬਣਾਉਂਦੇ ਹਾਂ, ਕੁਛ ਨਵੇਂ ਕਨਸੈਪਟਸ ਹੁੰਦੇ ਨੇ, ਕੁਛ ਜਿਵੇਂ ਮਤਲਬ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਮੈਨੂੰ ਕਿਤੇ ਨਾ ਕਿਤੇ ਜੇ ਕੁਛ ਸਪੈਸ਼ਲੀ ਫਤਿਹਗੜ੍ਹ ਸਾਹਿਬ ਨੂੰ ਕੁਛ ਮਿਲ ਜਾਂਦਾ, ਜਿਵੇਂ ਭਗਤ ਪੂਰਨ ਸਿੰਘ ਜੀ ਦੀ ਮਤਲਬ ਮੈਨੂੰ ਪਤਾ ਲੱਗਿਆ ਸੀਗਾ ਕਿ ਉਹ ਫਤਿਹਗੜ੍ਹ ਸਾਹਿਬ ਆਏ ਸੀਗੇ ਜਦੋਂ ਲੰਗਰ 'ਚ ਉਹਨਾਂ ਨੇ ਦੇਖਿਆ ਵੀ ਉਰੇ ਦੇ ਪਟਿਆਲੇ ਦੇ ਮਹਾਰਾਜਾ ਜੀ ਉਰੇ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕ ਰਹੇ ਸੀਗੇ, ਤਾਂ ਉਹਨਾਂ ਨੇ ਕਿਹਾ ਸੀ ਵੀ ਮੈਂ ਤਾਂ ਹੁਣ ਗੁਰੂ ਨਾਨਕ ਦੇ ਲੱਗ ਲੱਗਣਾ।
ਹੂੰ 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 ਹੂੰ
ਤਾਂ ਮਤਲਬ ਇਸ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਰਿਲੇਟ ਹੁੰਦੀਆਂ ਰਹੀਆਂ, ਤਾਂ ਮੈਂ ਉਵੇਂ ਉਵੇਂ ਹੀ ਨਾਲ ਨਾਲ ਚਿੱਤਰ ਬਣਾਉਣ ਦੀ ਕੋਸ਼ਿਸ਼ ਕਰਦੀ।
ਹੂੰ ਬਣਾਉਣ ਦੀ ਕੋਸ਼ਿਸ਼। ਬਿਲਕੁਲ। ਮੈਂ ਜਾਂਦੇ ਇੱਕ ਦੋ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗਾ। ਇੱਕ ਆਜ਼ਾਦੀ ਹੁੰਦੀ ਹੈ ਕੁੜੀਆਂ ਨੂੰ ਵੱਖਰੀ ਕਿ ਕਿਸੇ ਸਕੂਲ ਕਾਲਜ ਦੇ ਵਿੱਚ ਪੜ੍ਹਨਾ, ਕੁਛ ਵਧੀਆ ਕੱਪੜੇ ਪਾਉਣੇ, ਆਪਣੀ ਜ਼ਿੰਦਗੀ ਉਸ ਹਿਸਾਬ ਨਾਲ ਜੀਣੀ, ਕਿਉਂਕਿ ਇੱਕ ਟਾਈਮ ਹੁੰਦਾ ਹੈ ਕਾਲਜ ਤੱਕ, ਯੂਨੀਵਰਸਿਟੀ ਤੱਕ ਦਾ। ਪਰ ਇੱਕ ਇਹ ਟਾਈਮ ਹੋ ਜਾਂਦਾ ਜਦੋਂ ਕੰਮ ਦਾ ਟਾਈਮ ਆ ਜਾਂਦਾ, ਵਰਕ ਦਾ ਟਾਈਮ ਆ ਜਾਂਦਾ। ਇਹ ਆਜ਼ਾਦੀ ਹੈ ਜਾਂ ਨਹੀਂ? ਕਿਉਂਕਿ ਕੁੜੀਆਂ ਦੇ ਉੱਤੇ ਇੱਕ ਬੜੇ ਟੈਗ ਲੱਗ ਜਾਂਦੇ ਨੇ ਕਿ ਨਹੀਂ, ਕੁੜੀਆਂ ਨਹੀਂ ਕਰ ਸਕਦੀਆਂ, ਕੁੜੀਆਂ ਬਸ ਚੁੱਲ੍ਹਾ ਚੌਂਕਾ ਸਾਂਭਣ ਜੋਗੀਆਂ ਨੇ, ਇਹ ਟੈਗ ਲੱਗ ਜਾਂਦੇ ਨੇ। ਉਹ ਟੈਗ ਹਟਾ ਰਹੇ ਹੋ ਫਿਰ ਤੁਸੀਂ ਸਾਰੇ ਇੱਕ ਵਧੀਆ ਤੇ ਚੰਗੇ ਤਰੀਕੇ ਦੇ ਨਾਲ ਇਸ ਰਾਹ ਦੇ ਉੱਤੇ ਤੁਰੇ ਹੋਏ ਹੋ?
ਮੈਨੂੰ ਜੇ ਮੈਂ ਇਕਨੋਮਿਕਲੀ ਵੈਸੀ ਗੱਲ ਕਰਾਂ ਤਾਂ ਇਹ ਕਿਤੇ ਨਾ ਕਿਤੇ ਸਭ ਦੀ ਸੋਚ ਆ, ਹੈ ਨਾ।
ਹੂੰ ਹੂੰ
ਇਹ ਸੋਚ ਨੂੰ ਬਦਲਣ ਦੇ ਲਈ ਮੈਂ ਆਪਣੀ ਕੋਸ਼ਿਸ਼ ਤਾਂ ਪੂਰੀ ਕਰ ਰਹੀ ਹਾਂ, ਹੈ ਨਾ, ਵੀ ਸਾਰੇ ਕੋਸ਼ਿਸ਼ ਵੀ ਹਾਂ ਉਹ ਸੋਚਣ ਵੀ ਆਜ਼ਾਦੀ ਦਿੱਤੀ ਜਾਵੇ, ਹੈ ਨਾ।
ਕੀ ਬਾਤ। ਹੂੰ ਹੂੰ
ਕਿਉਂਕਿ ਉਰੇ ਮੈਂ ਕਈ ਵਾਰ ਟੈਟੂਸ ਕਰਦੇ, ਕਿਉਂਕਿ ਮੈਂ ਟੈਟੂ ਆਰਟਿਸਟ ਵੀ ਹਾਂ, ਕਈ ਵਾਰ ਟੈਟੂ ਕਰਦੇ ਤੇ ਰਾਤ ਨੂੰ ਮੈਂ ਲੇਟ ਵੀ ਹੋ ਜਾਂਦੀ ਹਾਂ, ਅਤੇ ਮਤਲਬ ਮੈਨੂੰ ਮੇਰੀ ਫੈਮਿਲੀ ਵੱਲੋਂ ਪੂਰਾ ਸਪੋਰਟ ਮਿਲਦਾ, ਤਾਂ ਉਹਨਾਂ ਦੀ ਸਪੋਰਟ ਦੇ ਨਾਲ ਮੈਨੇ ਕਦੀ ਮਹਿਸੂਸ ਨਹੀਂ ਕੀਤਾ ਵੀ ਮੈਂ ਇੱਕ ਜਿਵੇਂ ਆਜ਼ਾਦੀ ਵਾਲੀ ਗੱਲ ਮੈਨੇ ਮਹਿਸੂਸ ਹੀ ਨਹੀਂ ਕੀਤੀ।
ਹੂੰ ਹੂੰ
ਬਟ ਹਾਂ, ਉਹਨਾਂ ਨੇ ਹੋਣ ਹੀ ਨਹੀਂ ਦਿੱਤੀ।
ਹੋਣ ਹੀ ਨਹੀਂ ਦਿੱਤੀ ਘਰਦਿਆਂ ਨੇ ਮਹਿਸੂਸ। ਹੂੰ ਹੂੰ
ਪਰ ਮੈਂ ਬਹੁਤ ਸਾਰੇ ਐਵੇਂ ਜਿਹੇ ਪੇਰੈਂਟਸ ਦੇਖਦੀ ਹਾਂ, ਕਿਉਂਕਿ ਮੇਰੇ ਸਟੂਡੈਂਟਸ ਵੀ ਨੇ, ਮੈਂ ਟੈਟੂ ਟ੍ਰੇਨਿੰਗ ਦਿੰਦੀ ਹਾਂ, ਤਾਂ ਬਹੁਤ ਅੱਛੀ ਅੱਛੀ ਫੈਮਿਲੀ ਤੋਂ ਦੇਖਦੀ ਹਾਂ ਵੀ ਬਿਲੋਂਗ ਕਰਦੇ ਹੋਏ, ਪਰ ਉਹ ਨਾ ਆਪਣੇ ਬੱਚਿਆਂ ਨੂੰ ਕਹਿੰਦੇ ਵੀ ਨਹੀਂ, ਤੂੰ 7 ਵਜੇ ਘਰ ਆ ਜਾਣਾ, ਹੈ ਨਾ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਮੈਨੂੰ ਗਲਤ ਵੀ ਲੱਗਦਾ ਵੀ, ਕਿਉਂਕਿ ਬਹੁਤ ਸਾਰੇ ਟਾਸਕ ਐਵੇਂ ਜਿਹੇ ਨੇ ਜਿਵੇਂ ਮੁੰਡਿਆਂ ਨੂੰ ਦਿੱਤੇ ਜਾਂਦੇ, ਤਾਂ ਮੈਨੂੰ ਐਵੇਂ ਲੱਗਦਾ ਵੀ ਉਹ ਕੁੜੀਆਂ ਨੂੰ ਵੀ ਦੇਣੇ ਚਾਹੀਦੇ ਆ, ਤਾਂ ਜੋ ਉਹ ਚੀਜ਼ਾਂ ਬੈਲੈਂਸ ਹੋ ਜਾਣ।
ਹੂੰ ਹੂੰ ਹੂੰ
ਕਿਉਂਕਿ ਮੈਂ ਵੀ ਜੇ ਉਰੇ ਖੜ੍ਹੀ ਹਾਂ ਤਾਂ ਮੈਂ ਰਾਤ ਰਾਤ ਕੰਮ ਕਰਦੇ ਆਈ ਹਾਂ।
ਹੂੰ
ਮੈਨੂੰ ਲੱਗਦਾ ਮੈਂ ਪਿਛਲੇ ਇੱਕ ਮਹੀਨੇ ਤੋਂ ਚੱਜ ਨਾਲ ਸੋਈ ਹੋਈ ਨਹੀਂ।
ਸੁੱਤੇ ਨਹੀਂ। <laughs>
ਠੀਕ ਹੈ, ਉਹਦਾ ਰੀਜ਼ਨ ਕੀ ਹੁੰਦਾ? ਕਿਉਂਕਿ ਫੈਮਿਲੀ ਸਪੋਰਟ ਹੋਣ ਦੇ ਬਾਵਜੂਦ ਹੀ ਹੁੰਦਾ ਇਹ ਸਾਰੀਆਂ ਚੀਜ਼ਾਂ, ਅਤੇ ਫੈਮਿਲੀ ਸਪੋਰਟ ਨਹੀਂ ਕਰੂਗੀ ਤਾਂ ਕੋਈ ਨਹੀਂ ਕੁਛ ਕਰ ਸਕਦਾ।
ਹੂੰ ਬਿਲਕੁਲ।
ਤਾਂ ਪੇਰੈਂਟਸ ਨੂੰ ਮੈਂ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵਿਸ਼ਵਾਸ ਕਰੋ ਬੱਚਿਆਂ ਤੋਂ, ਹੈ ਨਾ, ਅਤੇ ਬੱਚਿਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਪੇਰੈਂਟਸ ਦਾ ਵਿਸ਼ਵਾਸ ਜਿੱਤੋ, ਤਾਂ ਜੋ ਤੋੜੋ ਨਾ, ਤਾਂ ਜੋ ਵੀ ਉਹ ਚੀਜ਼ ਉਹ ਵੀ ਮਤਲਬ ਤੁਹਾਨੂੰ ਵਿਸ਼ਵਾਸ ਕਰਕੇ ਤੁਹਾਨੂੰ ਕਰਨ ਦੇਣ, ਹੈ ਨਾ।
ਹੂੰ ਹੂੰ ਜਿੱਤੋ, ਤੋੜੋ ਨਾ। ਹੂੰ ਹੂੰ ਬਿਲਕੁਲ।
ਕਿਉਂਕਿ ਮੇਰੇ ਪੇਰੈਂਟਸ ਨੂੰ ਮੈਂ ਹੁਣ ਮੁੰਬਈ ਵੀ ਟ੍ਰੇਨਿੰਗ, ਮੈਂ ਮੁੰਬਈ ਵੀ ਗਈ ਹੋਈ ਸੀਗੀ, ਤਾਂ ਉਹਨਾਂ ਨੇ ਮੈਨੂੰ ਉੱਥੇ ਵੀ ਸਪੋਰਟ ਕੀਤਾ।
ਹੂੰ ਹੂੰ
ਠੀਕ ਹੈ, ਹੁਣ ਉਰੇ ਵੀ ਮੈਂ ਮਤਲਬ ਮੈਨੂੰ ਐਵੇਂ ਵੀ ਹਾਂ ਮੈਂ ਹੁਣ ਜਿਵੇਂ ਲੇਟ ਨਾਈਟ ਤੱਕ ਵਰਕ ਕਰਦੀ ਹਾਂ ਤਾਂ ਉਹ ਮੇਰੇ ਨਾਲ ਹੁੰਦੇ ਨੇ।
ਹੂੰ ਬਿਲਕੁਲ। ਬਹੁਤ ਸ਼ੁਕਰੀਆ। ਤੇ ਤੁਸੀਂ ਬੜੇ ਪਿਆਰੇ ਤਰੀਕੇ ਨਾਲ ਇਹ ਤਸਵੀਰਾਂ ਬਣਾਈਆਂ ਨੇ ਤੇ ਬੜੇ ਪਿਆਰੇ ਤਰੀਕੇ ਨਾਲ ਦੱਸਿਆ ਵੀ ਸਭ ਨੂੰ, ਤੇ ਸੌਖੀ ਜਾਣਕਾਰੀ ਮਿਲ ਗਈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you so much.
ਤਾਂ ਸ਼ਗੁਨ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਇਹ ਇੱਕ ਅਹਿਸਾਸ ਸੀਗਾ ਉਸ ਵੇਲੇ ਦਾ, ਕਲਾ ਪ੍ਰਦਰਸ਼ਨੀ ਇਹਨਾਂ ਨੇ ਲਾਈ ਹੋਈ ਸੀਗੀ ਤੇ ਅਸੀਂ ਇਹ ਤਸਵੀਰਾਂ ਦਿਖਾਈਆਂ ਨੇ। ਬਹੁਤ ਸੰਗਤ ਇੱਥੇ ਆ ਕੇ ਤਸਵੀਰਾਂ ਦੇਖ ਰਹੀ ਹੈ। ਇਹਨਾਂ ਨੇ ਇਹ ਕਿਹਾ ਕਿ ਸਾਡਾ ਇਹ ਮਕਸਦ ਨਹੀਂ ਹੈ ਕਿ ਅਸੀਂ ਇਹ ਤਸਵੀਰ ਵੇਚੀਏ, ਸਾਡਾ ਪਹਿਲਾਂ ਇਹ ਮਕਸਦ ਹੈ, ਕੋਈ ਵੀ ਮਾਂ ਆਪਣੇ ਬੱਚੇ ਨੂੰ ਲੈ ਕੇ ਇੱਥੇ ਆਉਂਦੀ ਹੈ, ਕੋਈ ਵੀ ਪਿਓ ਆਪਣੇ ਬੱਚੇ ਨੂੰ ਇੱਥੇ ਲੈ ਕੇ ਆਉਂਦਾ, ਉਹ ਤਸਵੀਰ ਦੇਖੇਗਾ, ਉਹਨਾਂ ਨੂੰ ਪਤਾ ਲੱਗੇਗਾ ਕਿ ਉਸ ਵੇਲੇ ਦਾ ਅਹਿਸਾਸ ਕੀ ਸੀਗਾ, ਇਤਿਹਾਸ ਕੀ ਸੀਗਾ। ਹਾਲਾਂਕਿ ਇਤਿਹਾਸ ਨਾਲ ਹੋਰ ਜੁੜੀਆਂ ਚੀਜ਼ਾਂ ਉੱਤੇ ਵੀ ਦਰਸ਼ਨ ਕਰਕੇ ਆਉਂਦੇ ਨੇ, ਪਰ ਇੱਥੋਂ ਜਿਹੜੇ ਪੇਂਟਿੰਗ ਜਿਹੜੀ ਤਸਵੀਰ ਦੇ ਵਿੱਚੋਂ ਜਿਹੜੀ ਤਸਵੀਰ ਦਿਖਾ ਦਿੰਦੇ ਆ, ਉਹ ਬਹੁਤ ਵੱਖਰੀ ਹੁੰਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰੇ ਤੇ ਸਹਿਯੋਗ ਦੇ ਸੀ ਜਗਮੀਤ ਸਿੰਘ। ਧੰਨਵਾਦ।